ਨਮਸਕਾਰ, ਲੁਧਿਆਣਾ ਖ਼ਬਰਨਾਮਾ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਰਵਿੰਦਰ। ਤਮਾਮ ਖਬਰਾਂ ਤੇ ਨਜ਼ਰ ਪਾਉਂਦੇ ਹਾਂ, ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼ ਜਾਰੀ। ਕਿਸਾਨਾਂ ਦੀ ਹਮਾਇਤ ਵਿੱਚ ਆਂਗਣਵਾੜੀ ਵਰਕਰਾਂ ਤੇ ਸੀਟੂ ਦੇ ਵੱਲੋਂ ਰੋਸ ਪ੍ਰਦਰਸ਼ਨ। ਜੇਲ੍ਹ ਭਰੋ ਅੰਦੋਲਨ ਦੀ ਕੀਤੀ ਸ਼ੁਰੂਆਤ। ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਕੀਤੀ ਬੁਲੰਦ। ਕਿਸਾਨੀ ਸੰਘਰਸ਼ ਦਾ ਹਰ ਵਰਗ ਦੇ ਵੱਲੋਂ ਸਮਰਥਨ। ਦਿੱਲੀ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਖੰਨਾ ਤੋਂ ਮਹਿਲਾਵਾਂ ਦਾ ਜੱਥਾ ਹੋਇਆ ਰਵਾਨਾ। ਸਾਬਕਾ ਫੌਜੀਆਂ ਨੇ ਵੀ ਕਿਸਾਨਾਂ ਦਾ ਕੀਤਾ ਸਮਰਥਨ, ਖੇਤੀ ਕਾਨੂੰਨ ਰੱਦ ਕਰਨ ਦੀ ਮੰਗ। ਪੰਜਾਬ ਦੇ ਵਿੱਚ ਬਰਡ ਫਲੂ ਦਾ ਖਤਰਾ ਨਹੀਂ, ਸਮਰਾਲਾ ਦੇ ਪੋਲਟਰੀ ਫਾਰਮ ਦੇ ਮਾਲਕ ਨੇ ਕੀਤਾ ਦਾਅਵਾ। ਠੰਡ ਕਾਰਨ ਹੋ ਰਹੀ ਹੈ ਪੰਛੀਆਂ ਦੀ ਮੌਤ, ਲੋਕਾਂ ਨੂੰ ਅਫਵਾਹਾਂ ਤੋਂ ਦੂਰ ਰਹਿਣ ਦੀ ਦਿੱਤੀ ਸਲਾਹ। ਸਮਾਜ ਲਈ ਵੱਖਰੀ ਮਿਸਾਲ ਬਣਿਆ ਵਿਆਹ, ਬਿਨਾਂ ਲੈਣ ਦੇਣ ਅਤੇ ਦਹੇਜ ਦੇ ਹੋਇਆ ਵਿਆਹ। ਲੋਕਾਂ ਨੂੰ ਦਹੇਜ ਨਾ ਲੈਣ ਅਤੇ ਨਾ ਦੇਣ ਦਾ ਦਿੱਤਾ ਸੁਨੇਹਾ। ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਖੇਤੀ ਕਾਨੂੰਨਾਂ ਖਿਲਾਫ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਹਰ ਵਰਗ ਦੇ ਵੱਲੋਂ ਕਿਸਾਨਾਂ ਦਾ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ। ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਇੱਥੇ ਵੀ ਆਂਗਣਵਾੜੀ ਵਰਕਰਾਂ ਅਤੇ ਸੀਟੂ ਦੇ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਜੇਲ੍ਹ ਭਰੋ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਹੈ। ਆਓ ਵੇਖਦੇ ਹਾਂ ਖਾਸ ਰਿਪੋਰਟ।
ਹੰਗਾਮੇ ਦੀਆਂ ਇਹ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਮੋਦੀ ਸਰਕਾਰ ਦੀ ਨੀਤੀਆਂ ਖਿਲਾਫ ਵੱਖ-ਵੱਖ ਜਥੇਬੰਦੀਆਂ ਸਮੇਤ ਆਸ਼ਾ ਵਰਕਰਾਂ ਵੱਲੋਂ ਰੋਸ ਜਤਾਉਂਦੇ ਹੋਏ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਣਾ ਸੀ, ਪਰ ਪੁਲਿਸ ਨੇ ਬੈਰੀਕੇਡਿੰਗ ਲਾ ਕੇ ਉਹਨਾਂ ਨੂੰ ਡੀਸੀ ਦਫ਼ਤਰ ਦਾ ਘਿਰਾਓ ਕਰਨ ਤੋਂ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਲੈ ਕੇ ਪ੍ਰਦਰਸ਼ਨਕਾਰੀਆਂ ਅਤੇ ਪੁਲਿਸ ਵਿਚਾਲੇ ਤਿੱਖੀਆਂ ਝੜਪਾਂ ਹੋ ਗਈਆਂ ਤੇ ਇੰਨਾ ਹੀ ਨਹੀਂ, ਪੁਲਿਸ ਨਾਲ ਧੱਕਾ ਮੁੱਕੀ ਹੁੰਦੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੀਆਂ ਪੱਗਾਂ ਤੱਕ ਲਹਿ ਗਈਆਂ ਤੇ ਕਈ ਵਰਕਰ ਜ਼ਖਮੀ ਤੱਕ ਹੋ ਗਏ। ਪੁਲਿਸ ਦੇ ਇਸ ਅਣਮਨੁੱਖੀ ਵਤੀਰੇ ਤੋਂ ਦੁਖੀ ਹੋ ਕੇ ਪ੍ਰਦਰਸ਼ਨਕਾਰੀਆਂ ਨੇ ਜੰਮ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਕੇਂਦਰ ਦੀ ਮੋਦੀ ਸਰਕਾਰ ਨੂੰ ਲਾਹਨਤਾਂ ਪਾਉਂਦੇ ਹੋਏ ਕੀ ਕਹਿ ਰਹੇ ਨੇ ਪ੍ਰਦਰਸ਼ਨਕਾਰੀ, ਤੁਸੀਂ ਆਪ ਸੁਣੋ।
ਹਾਂਜੀ, ਪੁਲਿਸ ਨੇ ਧੱਕੇ ਮਾਰੇ ਜੀ ਸਾਨੂੰ। ਅਸੀਂ ਗ੍ਰਿਫਤਾਰੀਆਂ ਦੇਣ ਲਈ ਆਏ, ਸਾਨੂੰ ਫੜ ਲਓ।
ਸਾਨੂੰ ਫੜ ਲਓ, ਧੱਕੇ ਮਾਰਨ ਦਾ ਕੀ ਆਈਡੀਆ? ਇਹ ਸਰਕਾਰਾਂ ਦੇ ਹੁਕਮ ਨੇ ਇਹਨਾਂ ਨੂੰ ਵੀ ਇਹਨਾਂ ਨੂੰ ਮਤਲਬ ਧੱਕੇਸ਼ਾਹੀ ਕੀਤੀ ਇਹਨਾਂ ਨੇ ਸਰਕਾਰਾਂ ਦੇ ਹੁਕਮ ਨਾਲ, ਕਿਉਂਕਿ ਕਾਰਪੋਰੇਟ ਘਰਾਣਿਆਂ ਦੀ ਰਾਖੀ ਕਰਨੀਆਂ ਸਰਕਾਰਾਂ, ਪੰਜਾਬ ਦੀ ਸਰਕਾਰ ਵੀ, ਕੇਂਦਰ ਦੀ ਵੀ ਸਰਕਾਰ ਵੀ। ਇਹਨਾਂ ਨੂੰ ਕਹਿਣਾ ਚਾਹੁੰਦੇ ਆ ਸਰਕਾਰਾਂ ਨੂੰ, ਜਾਂ ਤਾਂ ਇਹ ਕਾਲੇ ਕਾਨੂੰਨ ਵਾਪਸ ਲੈ ਲਓ, ਜਿਹੜੇ 44 ਕਿਰਤ ਕੋਡ ਕਾਨੂੰਨ ਸੀ ਉਹਨਾਂ ਦੇ 4 ਕੋਡ ਬਣਾਏ, ਉਹ ਵੀ ਵਾਪਸ ਲੈ ਲਓ। ਲੋਕਾਂ ਦੇ ਆਵਾਜ਼ ਸੁਣੋ, ਜੇ ਨਹੀਂ ਸੁਣੋਗੇ ਤਾਂ ਲੋਕ, ਇਹ ਕਿਸਾਨ ਅੰਦੋਲਨ ਨਹੀਂ ਇਕੱਲਾ ਰਹਿ ਗਿਆ, ਇਹ ਲੋਕ ਅੰਦੋਲਨ ਬਣ ਗਿਆ, ਇਹ ਜਨ ਅੰਦੋਲਨ ਬਣ ਗਿਆ ਤੇ ਲੋਕ ਗੱਦੀ ਤੇ ਨਹੀਂ ਰਹਿਣ ਦੇਣਗੇ ਇਹ ਜਿਹੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀ ਰਾਖੀ ਕਰਦੀਆਂ ਸਰਕਾਰਾਂ। ਮੰਗ ਪੱਤਰ ਨਹੀਂ ਦੇਣ ਆਏ ਸੀ ਅਸੀਂ, ਗ੍ਰਿਫਤਾਰੀ ਦੇਣ ਆਏ ਸੀ ਵੀ ਜਾਂ ਕਾਲੇ ਕਾਨੂੰਨ ਵਾਪਸ ਲਓ ਜਾਂ ਸਾਨੂੰ ਗ੍ਰਿਫਤਾਰ ਕਰੋ। ਫਿਰ ਵੀ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ।
ਸਭ ਤੋਂ ਪਹਿਲਾਂ ਮੈਂ ਅੱਜ ਕੜੀ ਨਿੰਦਿਆ ਕਰਦੀ ਹਾਂ ਜੋ ਬਦਾਊਂ ਦੇ ਵਿੱਚ, ਯੂਪੀ ਦੇ ਵਿੱਚ ਐਡਾ ਵੱਡਾ ਗੈਂਗਰੇਪ ਹੋਇਆ ਔਰ ਬਹੁਤ ਇਨਸਾਨੀਅਤ ਡਿੱਗ ਚੁੱਕੀ ਹੈ। ਲੱਖ ਲਾਹਨਤ ਮੋਦੀ ਦੇ ਇਹੋ ਜਿਹੇ ਰਾਜ ਨੂੰ। ਉਹਨੂੰ ਆਪਣੀ ਕੁਰਸੀ ਛੱਡ ਕੇ ਚਲਾ ਜਾਣਾ ਚਾਹੀਦਾ, ਉਹਨੂੰ ਕੋਈ ਅਧਿਕਾਰ ਨਹੀਂ ਬੈਠਣ ਦਾ। ਅੱਜ ਉਹ ਲੋਕ ਔਰਤਾਂ ਦੀ ਜਿਹੜੀ ਸੁਰੱਖਿਆ ਹੈ, ਦੱਸੋ ਕਿੱਥੇ ਰਹਿ ਗਈ ਹੈ? ਇੱਕ ਮੰਦਰ ਦੇ ਵਿੱਚ ਲੋਕ ਉਹਨੂੰ ਭਗਵਾਨ ਦਾ ਰੂਪ ਮੰਨਦੇ ਹੈ, ਮੱਥਾ ਟੇਕਣ ਗਈ ਹੈ। ਉਹ ਮੱਥਾ ਟੇਕਣ ਦੇ ਵਿੱਚ ਜੋ ਉੱਥੇ ਪੁਜਾਰੀ ਵੱਲੋਂ, ਜੋ ਹੋਰ ਜਿਹੜੇ ਦੋ ਅਣਪਛਾਤੇ ਲੋਕ ਬੈਠੇ ਆ, ਉਹਨਾਂ ਵੱਲੋਂ ਜੋ ਕੁਝ ਕੀਤਾ ਗਿਆ, ਉਹ ਸਾਡੀ ਇੱਕ ਆਂਗਣਵਾੜੀ ਹੈਲਪਰ ਸੀ। ਬਹੁਤ ਦੁੱਖ ਹੋਇਆ ਔਰ ਇਸ ਅਸੀਂ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਇਸ ਹੈਲਪਰ ਨਾਲ ਜੋ ਵਾਪਰਿਆ ਹੈ, ਉਹਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਮਿਲੇ, ਉਹ ਘੱਟੋ ਘੱਟ 50 ਲੱਖ ਰੁਪਈਆ ਮਤਲਬ ਉੱਥੇ ਉਹਨਾਂ ਨੂੰ ਪਰਿਵਾਰ ਨੂੰ ਮਿਲਣਾ ਚਾਹੀਦਾ। ਇਸ ਤੋਂ ਬਾਅਦ ਜੋ ਮੋਦੀ ਸਰਕਾਰ ਹੈ, ਅੱਜ ਮਰ ਚੁੱਕੀ ਹੈ।
ਦੱਸ ਦਈਏ ਕਿ ਵੱਖ-ਵੱਖ ਯੂਨੀਅਨਾਂ ਦੇ ਮੈਂਬਰ ਅਤੇ ਪੰਜਾਬ ਆਂਗਣਵਾੜੀ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਮੁੱਚੇ ਪੰਜਾਬ 'ਚ ਜੇਲ੍ਹ ਭਰੋ ਅੰਦੋਲਨ ਕੀਤਾ ਜਾ ਰਿਹਾ ਸੀ। ਅੰਦੋਲਨ ਦੌਰਾਨ ਵਰਕਰਾਂ ਨੇ ਜਿੱਥੇ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ ਤੇ ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ 'ਚ ਆਸ਼ਾ ਵਰਕਰ ਨਾਲ ਵਾਪਰੇ ਸਾਮੂਹਿਕ ਜ਼ਬਰ ਜਨਾਹ ਦੀ ਘਟਨਾ ਦੀ ਨਿੰਦਿਆ ਕਰਦੇ ਹੋਏ ਇਨਸਾਫ ਦੀ ਮੰਗ ਵੀ ਕੀਤੀ ਹੈ। ਲੁਧਿਆਣਾ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ।
ਦੂਜੇ ਪਾਸੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੁਲਾਜ਼ਮਾਂ ਦੇ ਵੱਲੋਂ ਵੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ। ਪੀਏਯੂ ਦੇ ਮੁਲਾਜ਼ਮਾਂ ਨੇ ਸਰਕਾਰ ਤੋਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਪੁਨਰਗਠਨ ਕੀਤੇ ਜਾਣ ਦੀ ਸਖਤ ਆਲੋਚਨਾ ਕੀਤੀ ਹੈ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਅਜਿਹਾ ਕਰਕੇ ਸਰਕਾਰ ਵਿਭਾਗ ਦੇ ਵਿੱਚ ਅਸਾਮੀਆਂ ਨੂੰ ਖਤਮ ਕਰਨਾ ਚਾਹੁੰਦੀ ਹੈ, ਜਿਸ ਨਾਲ ਕਾਫੀ ਮੁਲਾਜ਼ਮ ਬੇਰੁਜ਼ਗਾਰ ਹੋ ਜਾਣਗੇ।
ਅੱਜ ਦਾ ਰੋਸ ਧਰਨਾ ਸਰਕਾਰ ਦੇ ਵਿਰੁੱਧ ਇੱਕ ਆਵਾਜ਼ ਆ ਕਿ ਜਿਹੜਾ ਉਹ ਇਹਨਾਂ ਟੈਕਨੋਕਰੇਟਸ, ਇਹਨਾਂ ਪ੍ਰੋਫੈਸ਼ਨਲੀ ਕੁਆਲੀਫਾਈਡ ਟੈਕਨੋਕਰੇਟਸ ਦੀਆਂ ਤਨਖਾਹਾਂ ਦੇ ਉੱਤੇ ਕੱਟ ਲਗਾਉਣ ਜਾ ਰਹੀ ਆ, ਉਹਨਾਂ ਦੇ ਗ੍ਰੇਡ ਜਿਹੜੇ ਆ ਉਹ ਡੀਗ੍ਰੇਡ ਕਰਨ ਜਾ ਰਹੀ ਆ ਉਹਨੂੰ।
ਉਹਦੇ ਵਾਸਤੇ ਅੱਜ ਇਹ ਸਾਥੀ ਜਿਹੜੇ ਆ ਇਹ ਇਕੱਠੇ ਹੋਏ ਆ ਤਾਂ ਜੋ ਅਗਲੀ ਰਣਨੀਤੀ ਬਣਾਈ ਜਾ ਸਕੇ ਤੇ ਸਰਕਾਰ ਨੂੰ ਇਸ ਸੰਬੰਧੀ ਜਿਹੜਾ ਵਾ ਆਪਣਾ ਰੋਸ ਜ਼ਾਹਿਰ ਕੀਤਾ ਜਾ ਸਕੇ।
ਤੋ ਅੱਜ ਦਾ ਪ੍ਰਦਰਸ਼ਨ ਸਾਡਾ ਸਮੁੱਚੀ ਸਾਡੀ ਐਗਰੀਕਲਚਰ ਟੈਕਨੋਕਰੇਟ ਐਕਸ਼ਨ ਕਮੇਟੀ ਦੇ ਝੰਡੇ ਥੱਲੇ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸਾਰੀਆਂ Plant Director Service Association, Agriculture Officer Association ਔਰ ਡਿਪਟੀ ਡਾਇਰੈਕਟਰ ਐਸੋਸੀਏਸ਼ਨ ਭਾਗ ਲੈ ਰਹੀਆਂ ਹਨ। ਅਸੀਂ ਸਰਕਾਰ ਅੱਗੇ ਪੁਰਜ਼ੋਰ ਮੰਗ ਕਰਦੇ ਹਾਂ, ਜਦੋਂ ਕਿ ਸਾਡੇ ਪੰਜਾਬ ਦੇ ਵਿੱਚ ਖੇਤੀ ਸੇਵਾਵਾਂ ਨੂੰ ਸਟਰੈਂਥਨ ਕਰਨ ਦੀ ਲੋੜ ਆ, ਜਦੋਂ ਕਿ ਅੱਜ ਡਿਵਰਸੀਫਿਕੇਸ਼ਨ ਦੀ ਲੋੜ ਆ, ਕਿਸਾਨਾਂ ਨੂੰ ਮਾਰਕੀਟਿੰਗ ਦੇ ਵਿੱਚ ਲਿਆਉਣ ਦੀ ਲੋੜ ਆ। ਅਸੀਂ ਚਾਹੁੰਦੇ ਸਾਡੀ ਸੇਵਾਵਾਂ ਨੂੰ ਹੋਰ ਸਟਰੈਂਥ, ਹੋਰ ਮਜ਼ਬੂਤ ਕੀਤਾ ਜਾਵੇ, ਲੇਕਿਨ ਸਰਕਾਰ ਸਾਡੇ ਤੋਂ ਉਲਟ ਇਹ ਕੁਹਾੜਾ ਚਲਾ ਰਹੀ ਹੈ। ਸਾਡੀ ਕੁਝ ਪੋਸਟਾਂ ਨੂੰ ਖਤਮ ਕੀਤਾ ਜਾ ਰਿਹਾ ਔਰ ਸਾਡਾ ਸਟੇਟਸ ਘਟਾਇਆ ਜਾ ਰਿਹਾ ਹੈ, ਜਿਹੜਾ ਕਿ ਬਿਊਰੋਕ੍ਰੇਸੀ ਦਾ ਮਤਲਬ ਕਿ ਫੈਸਲਾ ਕਰਨ ਜਾ ਰਹੀ ਆ। ਅਸੀਂ ਉਸ ਦੇ ਸੰਬੰਧ ਵਿੱਚ ਅੱਜ ਪੂਰੇ ਤੌਰ ਤੇ ਸਾਰੇ ਮਹਿਕਮੇ ਜਥੇਬੰਦੀਆਂ ਅੱਜ ਪ੍ਰੋਟੈਸਟ ਕਰਨ ਇੱਥੇ ਬੈਠੇ ਹਾਂ।
ਉਧਰ ਕਿਸਾਨ ਅੰਦੋਲਨ ਦਾ ਹਰ ਵਰਗ ਦੇ ਵੱਲੋਂ ਪੂਰਾ ਸਮਰਥਨ ਦਿੱਤਾ ਜਾ ਰਿਹਾ ਹੈ। ਗੱਲ ਖੰਨਾ ਦੀ ਕਰੀਏ ਤਾਂ ਇੱਥੋਂ ਦੇ ਪਿੰਡ ਲਲਹੇੜੀ ਤੋਂ ਵੀ ਮਹਿਲਾਵਾਂ ਦਾ ਇੱਕ ਜੱਥਾ ਦਿੱਲੀ ਮੋਰਚੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਰਵਾਨਾ ਹੋਇਆ ਹੈ। ਇਹਨਾਂ ਮਹਿਲਾਵਾਂ ਦੇ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਗਈ ਹੈ। ਮਹਿਲਾਵਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਵੱਲੋਂ ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕੀਤਾ ਜਾ ਰਿਹਾ ਹੈ ਅਤੇ ਜਦੋਂ ਤੱਕ ਖੇਤੀ ਕਾਨੂੰਨ ਦਾ ਮਸਲਾ ਹੱਲ ਨਹੀਂ ਹੋ ਜਾਂਦਾ, ਉਹ ਕਿਸਾਨਾਂ ਨਾਲ ਡਟ ਕੇ ਸਾਥ ਦੇਣਗੀਆਂ।
ਕੇਂਦਰ ਸਰਕਾਰ ਵੱਲੋਂ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ 6 ਦੇ ਕਰੀਬ ਮੀਟਿੰਗਾਂ ਕਿਸਾਨਾਂ ਨਾਲ ਹੋ ਚੁੱਕੀਆਂ ਹਨ। ਸਾਰੀਆਂ ਦੇ ਸਾਰੀਆਂ ਬੇਨਤੀਜਾ ਰਹੀਆਂ ਹਨ, ਕਿਸੇ ਵਿੱਚ ਵੀ ਕੋਈ ਨਤੀਜਾ ਨਹੀਂ ਨਿਕਲਿਆ। ਕਿਸਾਨਾਂ ਵੱਲੋਂ ਡੇਢ ਮਹੀਨੇ ਦੇ ਕਰੀਬ ਸਮਾਂ ਹੋ ਚੁੱਕਿਆ ਹੈ ਦਿੱਲੀ ਬਾਰਡਰ ਤੇ ਬੈਠੇ ਨੂੰ। ਕਿਸਾਨ ਲਗਾਤਾਰ ਠੰਡ ਵੀ ਉਹਨਾਂ ਨੇ ਦੇਖ ਲਈ, ਤਿਉਹਾਰ ਵੀ ਉਹਨਾਂ ਨੇ ਉੱਥੇ ਬਿਤਾ ਲਏ, ਉਸ ਤੋਂ ਬਾਅਦ ਨਵਾਂ ਸਾਲ ਵੀ ਉੱਥੇ ਮਨਾ ਲਿਆ। ਸੰਘਰਸ਼ ਲਗਾਤਾਰ ਕਿਸਾਨਾਂ ਵੱਲੋਂ ਜਾਰੀ ਹੈ। ਕਿਸਾਨਾਂ ਦਾ ਸਾਥ ਦੇਣ ਲਈ ਅੱਜ ਖੰਨਾ ਦੇ ਲਲਹੇੜੀ ਪਿੰਡ ਤੋਂ ਜਿਹੜੀ ਹੈਗੀ ਇੱਕ ਜੇ ਆਪਾਂ ਕਹੀਏ ਤਾਂ ਕੁਝ ਬੀਬੀਆਂ ਦਾ ਜਿਹੜਾ ਜੱਥਾ ਹੈਗਾ ਉੱਥੇ ਦਿੱਲੀ ਬਾਰਡਰ ਤੇ ਰਵਾਨਾ ਹੋਣ ਜਾ ਰਿਹਾ ਹੈ। ਕੀ ਹੈ ਬੀਬੀਆਂ ਦਾ ਮਨੋਰਥ ਇਹਨਾਂ ਦਾ ਉੱਥੇ ਧਰਨੇ ਵਿੱਚ ਜਾਣ ਲਈ? ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਸਪਿੰਦਰ।
ਤੁਸੀਂ ਅੱਜ ਦਿੱਲੀ ਧਰਨੇ ਵਿੱਚ ਚੱਲੇ ਹੋ, ਕੀ ਤੁਹਾਡਾ ਮੰਤਵ ਹੈ ਅੱਜ ਉੱਥੇ ਜਾਣ ਦਾ?
ਦੇਖੋ, ਮੰਤਵ ਤਾਂ ਸਾਡਾ ਜਿਵੇਂ ਸਾਡੇ ਕਿਸਾਨ ਜਥੇਬੰਦੀਆਂ ਉੱਥੇ ਡਟੀਆਂ ਹੋਈਆਂ ਨੇ, ਅਸੀਂ ਉਹਨਾਂ ਦੇ ਸਮਰਥਨ 'ਚ ਚੱਲੇ ਹਾਂ ਤੇ ਸਾਨੂੰ ਇਹੀ ਆਸ ਆ ਕਿ ਸਰਕਾਰ ਅੱਜ ਸਾਨੂੰ ਹੈਗੇ ਆਸ ਵੀ ਜ਼ਰੂਰ ਸਾਡੇ ਪੱਖ 'ਚ ਕਰੂਗੀ ਫੈਸਲਾ। ਬਾਕੀ ਜੋ ਕਿਸਾਨ ਜਥੇਬੰਦੀਆਂ ਸਾਡੇ ਆਗੂ ਬੈਠੇ ਆ, ਜੋ ਸਾਨੂੰ ਕਹਿਣਗੇ ਅਸੀਂ ਉਸ ਸਮਰਥਨ 'ਚ ਨਾਲ ਉਹਨਾਂ ਦੇ।
ਇਸ ਤੋਂ ਪਹਿਲਾਂ ਜਿਹੜੀ ਹੈਗੀ ਹੈ ਤਕਰੀਬਨ 6 ਦੇ ਕਰੀਬ ਜਿਹੜੀ ਮੀਟਿੰਗਾਂ ਸਰਕਾਰ ਦੀਆਂ ਜਿਹੜੀਆਂ ਹੈਗੀਆਂ ਕਿਸਾਨਾਂ ਨਾਲ ਹੋ ਚੁੱਕੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਹੈਗੀਆਂ ਬੇਨਤੀਜਾ ਰਹੀਆਂ ਨੇ।
ਹਾਂਜੀ।
ਉਸ ਤੋਂ ਬਾਅਦ ਅੱਜ ਜਿਹੜੀ ਹੈਗੀ 2 ਵਜੇ ਦੇ ਕਰੀਬ ਜਿਹੜੀ ਹੈਗੀ ਮੀਟਿੰਗ ਦੁਬਾਰਾ ਤੋਂ ਹੈ। ਕੀ ਲੱਗਦਾ ਵੀ ਕੀ ਉਹਦਾ ਫੈਸਲਾ ਆ ਸਕਦਾ ਹੈ?
ਨਹੀਂ, ਫੈਸਲਾ ਤਾਂ ਹੁਣ ਮੋਦੀ ਦੀ ਮਜਬੂਰੀ ਉਹ ਹੋਈ ਹੋਈ ਹੈ ਜੀ। ਫੈਸਲਾ ਤਾਂ ਉਹ ਕਰਨ ਨੂੰ ਤਿਆਰ ਹੀ ਹੈ, ਇੱਕ ਉਹਦੀ ਮਜਬੂਰੀ ਹੈ ਅੰਬਾਨੀ ਤੇ ਅਡਾਨੀ ਨਾਲ ਹੋਈ ਕਰਕੇ ਉਹ ਅੜੀ 'ਚ ਹੀ ਆ, ਨਹੀਂ ਤਾਂ ਉਹ ਇੰਨਾ ਤਾਂ ਹੈ ਨਹੀਂ। ਪਰ ਸਾਡੀ ਵੀ ਕੋਸ਼ਿਸ਼ ਇਹੀ ਆ ਵੀ ਅਸੀਂ ਆਪਣੇ ਕਾਨੂੰਨ ਤਿੰਨੋਂ ਰੱਦ ਕਰਵਾ ਕੇ ਹੀ ਵਾਪਸ ਆਵਾਂਗੇ, ਜੇ ਸਾਨੂੰ ਸਾਲ 6 ਮਹੀਨੇ ਜਿਵੇਂ ਮਰਜ਼ੀ ਬੈਠਣਾ ਪਵੇ, ਅਸੀਂ ਪੂਰੀ ਉਹਨਾਂ ਨੂੰ ਸਪੋਰਟ ਕਰਾਂਗੇ, ਜਥੇਬੰਦੀਆਂ ਦੇ ਨਾਲ ਹੈ।
ਬਾਕੀ ਸਾਰੇ ਪਿੰਡ ਦੇ ਅਸੀਂ ਵਾਰੀ-ਵਾਰੀ ਉੱਥੇ ਲੰਗਰ ਲਾਇਆ ਹੈ, ਡੇਢ ਮਹੀਨੇ ਤੋਂ ਸਾਡਾ ਚੱਲ ਰਿਹਾ ਹੈ ਤੇ ਅੱਡ ਅੱਡ ਜਾ ਰਹੇ ਨੇ ਜਥੇ, ਇੱਕ ਵਾਪਸ ਆਉਂਦੇ ਆ ਤੇ ਦੂਜੇ ਉੱਥੇ ਜਾਂਦੇ ਆ, ਤੇ ਇਸੇ ਲਈ ਅਸੀਂ ਵੀ ਅੱਜ ਉੱਥੇ ਹੀ ਜਾ ਰਹੇ ਹਾਂ।
ਇਸ ਤੋਂ ਪਹਿਲਾਂ ਤੁਹਾਡੇ ਪਿੰਡ 'ਚੋਂ ਵੀ ਕੋਈ ਇਸ ਤੋਂ ਇਲਾਵਾ ਹੋਰ ਜੱਥਾ ਜਾ ਚੁੱਕਿਆ ਬੀਬੀਆਂ ਦਾ ਜਾਂ ਇਹ ਪਹਿਲਾ ਜੱਥਾ ਲਈ?
ਹਾਂਜੀ, ਜਾ ਆਇਆ ਪਹਿਲਾ ਜਥਾ।
ਹਾਂਜੀ, ਜਾ ਕੇ ਆਇਆ ਤੇ ਹਫਤੇ ਦੇ ਵਿੱਚ ਹੁਣ ਇੱਕ ਵਾਰ ਜ਼ਰੂਰ ਜਾਂਦੇ ਆ, ਇੱਕ ਬੱਸ ਜਾਇਆ ਕਰੂਗੀ ਤੇ ਅਸੀਂ ਦੂਜੇ ਨੰਬਰ ਤੇ ਜਾ ਰਹੇ ਹਾਂ ਉੱਥੇ ਬੀਬੀਆਂ ਦੇ।
ਕਿੰਨੀਆਂ ਕਿ ਬੀਬੀਆਂ ਨੇ ਜਿਹੜੀ ਅੱਜ ਇਸ ਜਿਹੜੇ ਜੱਥੇ 'ਚ ਚੱਲੀਆਂ ਨੇ ਜੀ?
ਅਸੀਂ 25-30 ਜਾਣੀਆਂ ਹੈ। ਹਾਂਜੀ, 25-30 ਜਾਣੀਆਂ ਦਾ ਜਥਾ ਚੱਲਿਆ ਹੈ ਤੇ ਬਾਕੀ ਦੇਖੋ ਅੱਗੇ ਵਧੂਗਾ, ਵਧਣ ਦੀ ਉਹ ਆਸ ਹੈ ਜੀ ਨਾਲ ਸਮਰਥਨ ਦੀ। ਤੇ ਘਰੇ ਬੀਬੀਆਂ ਬੈਠੀਆਂ ਨੇ ਜਿਹੜੀਆਂ ਤੁਰ ਵੀ ਨਹੀਂ ਸਕਦੀਆਂ, ਉਹ ਵੀ ਕਹਿ ਰਹੀਆਂ ਨੇ ਵੀ ਅਸੀਂ ਜਾਣਾ ਚਾਹੁੰਦੇ ਹਾਂ ਵੀ, ਪਰ ਸਾਤੋਂ ਤੁਰ ਨਹੀਂ ਹੋਣਾ ਹੈਗਾ, ਨਹੀਂ ਕੱਟ ਹੋਣੀ। ਬਾਕੀ ਦੇਖੋ ਕੀ ਬਣਦਾ।
ਜਿਸ ਤਰ੍ਹਾਂ ਘਰ ਦਾ ਕੰਮਕਾਰ ਮਹਿਲਾਵਾਂ ਅਕਸਰ ਦੇਖਦੇ ਹਾਂ, ਮਹਿਲਾਵਾਂ ਦੇ ਹੱਥ ਹੀ ਹੁੰਦਾ ਘਰ ਦਾ ਰੋਟੀ ਪਾਣੀ ਜਾਂ ਹੋਰ ਵੀ ਜਿਹੜੇ ਕੰਮ ਨੇ, ਉਹ ਤੁਸੀਂ ਫਿਰ ਕਿਸ ਦੇ ਸਹਾਰੇ ਛੱਡ ਕੇ ਚੱਲੇ ਹੋ?
ਦੇਖੋ, ਸਾਡੇ ਆਸ ਗੁਆਂਢ ਦੇ ਭੈਣ ਭਾਈ ਸਾਰੇ ਸਾਡੇ ਨਾਲ ਨੇ, ਸਮਰਥਨ ਦੇ ਰਹੇ ਨੇ। ਉਹ ਕਹਿੰਦੇ ਤੁਸੀਂ ਪਿੱਛੇ ਦੀ ਕੋਈ ਫਿਕਰ ਨਾ ਕਰਿਓ, ਅਸੀਂ ਹੈਗੇ ਹਾਂ ਇੱਥੇ, ਵੀ ਤੁਸੀਂ ਜ਼ਰੂਰ ਜਾਓ, ਜਿੰਨੀ ਸਪੋਰਟ ਦੇ ਸਕਦੇ ਹਾਂ ਅਸੀਂ ਦੇਵਾਂਗੇ ਉਹਨਾਂ ਨੂੰ ਮਦਦ। ਤੇ ਵਾਰੀ-ਵਾਰੀ ਅਸੀਂ ਫਿਰ ਅਸੀਂ ਵਾਪਸ ਆਵਾਂਗੇ, ਉਹ ਜਾਣਗੇ, ਇਸ ਤਰ੍ਹਾਂ ਅਸੀਂ ਨਾਲ ਹੀ ਡਟੇ ਰਹਾਂਗੇ।
ਗੁਰਿੰਦਰ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਹਾਡੇ ਪਿੰਡ ਜਿਹੜਾ ਲਲਹੇੜੀ ਤੋਂ ਜਿਹੜਾ ਹੈਗਾ ਬੀਬੀਆਂ ਦਾ ਜਿਹੜਾ ਜੱਥਾ ਕਿਸਾਨੀ ਅੰਦੋਲਨ 'ਚ ਸ਼ਾਮਲ ਹੋਣ ਜਾ ਰਿਹਾ?
ਦੇਖੋ ਜੀ, ਇਹਦਾ ਤਾਂ ਹੁਣ ਇਤਿਹਾਸ ਗਵਾਹ ਏ। ਜਦੋਂ ਵੀ ਸਾਡੀਆਂ ਜੰਗਾਂ ਛਿੜੀਆਂ ਨੇ ਕਿਸੇ ਵੀ ਦਿੱਲੀ ਦੀ ਕਿਸੇ ਵੀ ਹਕੂਮਤ ਨਾਲ, ਮੁਗਲ ਰਾਜ ਲਾ ਲਓ, ਕੋਈ ਵੀ ਲਾ ਲਓ, ਸਾਡਾ ਸਾਥ, ਸਾਡਾ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਤੋਂ ਸਾਡੀਆਂ ਮਾਤਾਵਾਂ ਭੈਣਾਂ ਹਮੇਸ਼ਾ ਜੰਗ ਦੇ ਵਿੱਚ ਉਤਰਦੀਆਂ ਰਹੀਆਂ ਨੇ। ਪਿਛਲਾ ਇਤਿਹਾਸ ਜਿਵੇਂ ਤੁਸੀਂ ਦੇਖੋ, ਮਾਈ ਭਾਗੋ ਜੀ ਦਾ ਇਤਿਹਾਸ ਦੇਖੋ, ਪਿਛਲਾ ਇਤਿਹਾਸ ਫੋਲ ਕੇ ਦੇਖੋ, ਸਾਡੀਆਂ ਬੀਬੀਆਂ ਇਹਨਾਂ 'ਤੇ ਜਨੂੰਨ ਆ, ਇੱਕ ਜਜ਼ਬਾ ਇੱਕ, ਇਹ ਜਦੋਂ ਵੀ ਕੋਈ ਜੰਗ ਛਿੜਦੀ ਆ, ਅੱਜ ਵੀ ਜੰਗ ਛਿੜੀ ਹੋਈ ਆ ਮੋਦੀ ਸਰਕਾਰ ਨਾਲ ਜੋ ਕਿਸਾਨਾਂ ਦੀ, ਇਹ ਅੱਜ ਵੀ ਆਪਣੇ ਮੋਢੇ ਨਾਲ ਮੋਢਾ ਲਾ ਕੇ ਵੀਰ ਭਰਾਵਾਂ ਬਾਬਿਆਂ ਦੇ ਨਾਲ ਉੱਦਾਂ ਹੀ ਖੜਦੀਆਂ ਨੇ ਜਿਵੇਂ ਪਹਿਲਾਂ ਇਤਿਹਾਸ ਫੋਲ ਕੇ ਦੇਖੋ ਉੱਦਾਂ ਖੜਦੇ ਸੀ।
ਸੋ ਇਹ ਸਨ ਇੱਕ ਕਿਸਾਨ ਆਗੂ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਵੱਲੋਂ ਜਿਹੜੀ ਹੈਗੀ ਇੱਕ ਬੀਬੀਆਂ ਦਾ ਜਿਹੜਾ ਹੈਗਾ ਜੱਥਾ ਦਿੱਲੀ ਲਈ ਰਵਾਨਾ ਹੋ ਰਿਹਾ। ਦੇਖਣ ਵਾਲਾ ਸਮਾਂ ਇਹ ਰਹੇਗਾ ਕਿ ਕਿੰਨਾ ਕੁ ਜਿਹੜਾ ਹੈਗਾ ਮੋਦੀ ਸਰਕਾਰ ਤੇ ਜਿਹੜਾ ਹੈਗਾ ਇਹਦੇ ਨਾਲ ਦਬਾਅ ਪਊਗਾ। ਲਗਾਤਾਰ ਜਿਹੜੇ ਕਿ ਸੰਘਰਸ਼ ਤੇ ਕਿਸਾਨ ਬੈਠੇ ਨੇ, ਕਿਸਾਨ ਜਿਹੜੀ ਸਰਕਾਰ ਹੈ ਅਜੇ ਤੱਕ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਮੰਗਾਂ ਨਹੀਂ ਮੰਨ ਰਹੀ ਹੈਗੀ। ਕੈਮਰਾਮੈਨ ਅਮਰਿੰਦਰ ਸਿੰਘ ਦੇ ਨਾਲ ਲਖਵਿੰਦਰ ਸਿੰਘ।
ਕਿਸਾਨੀ ਸੰਘਰਸ਼ ਦੇ ਵਿੱਚ ਹਰ ਵਰਗ ਦੀ ਹਮਾਇਤ ਕਿਸਾਨਾਂ ਨੂੰ ਮਿਲ ਰਹੀ ਹੈ ਤੇ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ ਜਿੱਥੇ ਕਿਸਾਨਾਂ ਵੱਲੋਂ ਵੱਡਾ ਅੰਦੋਲਨ ਕੀਤਾ ਜਾ ਰਿਹਾ ਹੈ, ਉੱਥੇ ਸਾਬਕਾ ਫੌਜੀਆਂ ਦੇ ਵੱਲੋਂ ਵੀ ਹੁਣ ਕਿਸਾਨਾਂ ਦੀ ਹਮਾਇਤ ਕੀਤੀ ਗਈ ਹੈ। ਲੁਧਿਆਣਾ ਵਿੱਚ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਦੇ ਵੱਲੋਂ ਕਿਸਾਨ ਅੰਦੋਲਨ ਨੂੰ ਲੈ ਕੇ ਖਾਸ ਬੈਠਕ ਕੀਤੀ ਗਈ, ਜਿਸ ਦੇ ਵਿੱਚ ਸਾਬਕਾ ਸੈਨਿਕਾਂ ਨੇ ਕੇਂਦਰ ਦੇ ਕਿਸਾਨਾਂ ਪ੍ਰਤੀ ਰਵੱਈਏ ਦੀ ਸਖਤ ਆਲੋਚਨਾ ਕੀਤੀ ਅਤੇ ਜਲਦ ਤੋਂ ਜਲਦ ਖੇਤੀ ਕਾਨੂੰਨ ਮਸਲੇ ਦਾ ਹੱਲ ਕੀਤੇ ਜਾਣ ਦੀ ਅਪੀਲ ਕੀਤੀ।
ਲੋਕ ਰਾਜ ਦਾ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਲੋਕਾਂ ਦੇ ਭਲੇ ਲਈ ਕੰਮ ਕਰੇ, ਪਰ ਇਹ ਜਿਹੜੀ ਸਾਡੀ ਸਰਕਾਰ ਹੈ, ਸਾਡੇ ਪ੍ਰਧਾਨ ਮੰਤਰੀ ਸਾਹਿਬ ਹੈ, ਇਹ ਲੋਕਾਂ ਦੀਆਂ ਜਿਹੜੀਆਂ ਆਵਾਜ਼ ਹੈ ਉਹਦੇ ਵਿਰੁੱਧ ਔਰ ਜਿਹੜੇ ਕਰੋੜਾਂਪਤੀ ਅਰਬਾਂਪਤੀ ਹੈ, ਕਾਰਪੋਰੇਟ ਹੈ, ਉਹਨਾਂ ਨੂੰ ਜੋ ਹੈ ਹੈਲਪ ਦੇਣਾ ਚਾਹੁੰਦੀ ਹੈ। ਆਪਣੇ ਦੇਸ਼ ਦੀ ਜਨਤਾ ਦਾ, ਆਪਣੇ ਦੇਸ਼ ਦੇ ਲੋਕਾਂ ਦਾ ਇਹਨਾਂ ਨੂੰ ਕੋਈ ਦੁੱਖ ਨਹੀਂਗਾ ਕਿ ਇਹ ਜਿਹੜੇ ਇਹਨਾਂ ਨੂੰ ਵੇਚਣ ਕਰਕੇ ਸਭ ਪੂਰੇ ਹਿੰਦੁਸਤਾਨ ਦੀਆਂ ਏਅਰਪੋਰਟ ਇਹਨਾਂ ਵੇਚਤੀ, ਰੇਲਵੇ ਸਟੇਸ਼ਨ ਇਹਨਾਂ ਵੇਚਤੇ, ਹੋਰ ਜਿੰਨੀਆਂ ਵੀ ਵੱਡੀਆਂ ਵੱਡੀਆਂ ਸਾਡੇ ਹਿੰਦੁਸਤਾਨ ਦੇ ਸਾਧਨ ਸੀਗੇ, ਪੂਰਾ ਹਿੰਦੁਸਤਾਨ ਹੀ ਇਹ ਉਹਨਾਂ ਦੇ ਕੋਲੇ ਵੇਚ ਰਹੇ ਆ। ਇਸ ਕਰਕੇ ਅਸੀਂ ਜੋ 26 ਜਨਵਰੀ ਹੈ, ਇਹਨੂੰ ਕਾਲਾ ਦਿਨ ਸਮਝੇ, ਕਾਲੀਆਂ ਝੰਡੀਆਂ ਦੇ ਨਾਲ ਇਹ ਸਰਕਾਰ ਦਾ ਵਿਰੋਧ ਕਰਾਂਗੇ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੋਣਾਂ ਦਾ ਜੋ ਰਵੱਈਆ ਹੈ, ਅੜੀਅਲ ਰਵੱਈਆ ਹੈ ਔਰ ਤਾਨਾਸ਼ਾਹੀ ਰਵੱਈਆ ਹੈ ਔਰ ਦੇਸ਼ ਵਿਰੋਧੀ ਰਵੱਈਆ ਹੈ, ਉਸ ਨੂੰ ਦੇਖਦੇ ਹੋਏ ਅਸੀਂ ਸਾਰੇ ਸਾਬਕਾ ਸੈਨਿਕ ਇੱਕ ਮੰਚ ਤੇ ਇਕੱਠੇ ਹੋਏ ਹਾਂ ਔਰ ਕਿਸਾਨਾਂ ਦਾ ਜੋ ਇਹਨਾਂ ਨੇ ਬਿੱਲ ਪਾਸ ਕੀਤਾ ਹੈ, ਉਹਦਾ ਵੀ ਅਸੀਂ ਵਿਰੋਧ ਕਰਦੇ ਹਾਂ ਔਰ ਕਹਿ ਰਹੇ ਹਾਂ ਕਿ ਜੋ ਇਹ ਬਿੱਲ ਪਾਸ ਕੀਤਾ ਗਿਆ ਹੈ, ਇਸ ਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ। ਔਰ ਮੈਂ ਸਾਰੇ ਹਿੰਦੁਸਤਾਨ ਦੇ ਸਾਬਕਾ ਸੈਨਿਕ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕਿਸਾਨਾਂ ਦਾ ਸਮਰਥਨ ਦੇਣਾ ਚਾਹੀਦਾ ਹੈ।
ਪੰਜਾਬ ਦੇ ਵਿੱਚ ਬਰਡ ਫਲੂ ਨੂੰ ਲੈ ਕੇ ਕਾਫੀ ਸਹਿਮ ਦਾ ਮਾਹੌਲ ਹੈ ਤੇ ਵੱਖ-ਵੱਖ ਥਾਈਂ ਪੰਛੀਆਂ ਦੀ ਮੌਤ ਹੋ ਜਾਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਦੂਜੇ ਪਾਸੇ ਸਮਰਾਲਾ ਦੇ ਪੋਲਟਰੀ ਫਾਰਮ ਦੇ ਮਾਲਕ ਭੁਪਿੰਦਰ ਸਿੰਘ ਢਿੱਲੋਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਬਰਡ ਫਲੂ ਦਾ ਖਤਰਾ ਨਹੀਂ ਹੈ ਅਤੇ ਠੰਡ ਕਾਰਨ ਪੰਛੀਆਂ ਦੀ ਮੌਤ ਹੋ ਰਹੀ ਹੈ। ਉਹਨਾਂ ਕਿਹਾ ਹੈ ਕਿ ਇਸ ਤਰ੍ਹਾਂ ਦੀਆਂ ਅਫਵਾਹਾਂ ਪੋਲਟਰੀ ਫਾਰਮ ਦੇ ਕਾਰੋਬਾਰ ਤੇ ਵੱਡਾ ਅਸਰ ਪਾ ਰਹੀਆਂ ਨੇ ਅਤੇ ਉਹਨਾਂ ਨੇ ਲੋਕਾਂ ਨੂੰ ਮਾਂਸ ਅਤੇ ਅੰਡੇ ਚੰਗੀ ਤਰ੍ਹਾਂ ਉਬਾਲ ਕੇ ਖਾਣ ਦੀ ਸਲਾਹ ਦਿੱਤੀ।
ਪੋਲਟਰੀ ਦਾ ਕੰਮ ਕਰ ਰਹੇ ਹੋ, ਪਿਛਲੇ ਦਿਨਾਂ 'ਚ ਕਰੋਨਾ ਨੂੰ ਲੈ ਕੇ, ਮਹਾਂਮਾਰੀ ਨੂੰ ਲੈ ਕੇ, ਹੁਣ ਨਵਾਂ ਜਿਹੜਾ ਚੱਲਿਆ ਬਰਡ ਫਲੂ ਨੂੰ ਲੈ ਕੇ ਪੰਜਾਬ 'ਚ ਇੱਕ ਦਹਿਸ਼ਤ ਬਣੀ ਹੋਈ ਹੈ। ਪੋਲਟਰੀ ਨੂੰ ਕਿੰਨਾ ਕੁ ਨੁਕਸਾਨ ਹੋ ਰਿਹਾ ਇਹਦੇ ਨਾਲ?
ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਕਿਉਂਕਿ ਇਹ ਇੱਕ ਮੁਫਤ ਦੀ ਅਫਵਾਹ ਫੈਲਾਤੀ। ਕਿਤੇ ਵੀ ਕੁਛ ਨਹੀਂ ਹੈਗਾ, ਕੋਈ ਬਰਡ ਫਲੂ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਅਤੇ ਸਾਰੇ ਇਹਦੇ ਨਾਲ ਪੋਲਟਰੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਪਹਿਲਾਂ ਹੀ ਕਰੋਨਾ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ, ਹੁਣ ਬਰਡ ਫਲੂ ਨਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜੇ ਰੇਟ ਸੀ ਬਹੁਤ ਨੀਚੇ ਨੀਚੇ ਆ ਗਏ ਅਤੇ ਪਹਿਲਾਂ ਬਹੁਤ ਉੱਚੇ ਸੀ ਭਾਅ, ਉਹ ਥੋੜ੍ਹਾ ਜਿਹਾ ਰਾਹਤ ਮਿਲਣ ਲੱਗੀ ਸੀ ਤਾਂ ਹੁਣ ਇੱਕ ਬਰਡ ਫਲੂ ਨੇ ਕਾਫੀ ਨੁਕਸਾਨ ਕਰਤਾ।
ਲੁਧਿਆਣਾ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ। ਪਾਕਿਸਤਾਨ ਦੇ ਵਿੱਚ ਮੰਦਰਾਂ ਦੀ ਕੀਤੀ ਜਾ ਰਹੀ ਭੰਨਤੋੜ ਦੀ ਸਖਤ ਖਿਲਾਫਤ ਕੀਤੀ ਗਈ ਹੈ। ਇਸ ਮੌਕੇ ਸ਼ਿਵ ਸੈਨਾ ਹਿੰਦੁਸਤਾਨ ਦੇ ਆਗੂਆਂ ਨੇ ਕਿਹਾ ਕਿ ਅਜਿਹਾ ਕਰਕੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਇਸ ਘਟਨਾ ਨਾਲ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਕਾਫੀ ਠੇਸ ਪਹੁੰਚੀ ਹੈ। ਇਸ ਮੌਕੇ ਸੰਸਥਾ ਆਗੂਆਂ ਨੇ ਅਜਿਹਾ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਕੀਤੀ।
ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਪਵਨ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਪਾਕਿਸਤਾਨ ਵਿੱਚ ਸਾਡੇ ਹਿੰਦੂਆਂ ਦੇ ਮੰਦਿਰ ਨੂੰ ਜਿਹੜਾ ਦਿਨ ਦਿਹਾੜੇ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੀ ਉਗਰ ਭੀੜ ਨੇ ਤੋੜਿਆ, ਉਹਦੇ ਖਿਲਾਫ ਪੂਰੇ ਪੰਜਾਬ 'ਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਉਸੇ ਲੜੀ ਤਹਿਤ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਦਵਿੰਦਰ ਬਗਰੀਆ ਜੀ ਦੀ ਅਗਵਾਈ ਦੇ ਵਿੱਚ ਲੁਧਿਆਣਾ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਚੌਂਕ ਦੇ ਬਾਹਰ ਪਾਕਿਸਤਾਨ ਦਾ ਪੁਤਲਾ ਫੂਕ ਕੇ ਅਸੀਂ ਆਪਣਾ ਰੋਸ ਜ਼ਾਹਰ ਕੀਤਾ, ਕਿਉਂਕਿ ਹਿੰਦੂ ਸਮਾਜ ਕਦੇ ਵੀ ਆਪਣਾ ਇਹ ਬਰਦਾਸ਼ਤ ਨਹੀਂ ਕਰੇਗਾ ਸਾਡੇ ਦੇਵੀ ਦੇਵਤਿਆਂ ਦਾ ਕੋਈ ਵੀ ਖੰਡਨ ਕਰੇ ਜਾਂ ਖੰਡਿਤ ਕਰੇ।
ਅੱਜ ਜਿਹੜਾ ਪੁਤਲਾ ਫੂਕਿਆ ਗਿਆ, ਸਾਡੇ ਜਿਹੜੇ ਮਾਨਨੀਯ ਸ਼੍ਰੀ ਪਵਨ ਗੁਪਤਾ ਜੀ, ਉਹਨਾਂ ਦੇ ਆਦੇਸ਼ਾਂ ਅਨੁਸਾਰ ਪੂਰੇ ਦੇਸ਼ ਦੇ ਵਿੱਚ ਜਿੰਨੇ ਵੀ ਸ਼ਿਵ ਸੈਨਿਕ ਹੈ, ਇਸ ਚੀਜ਼ ਦੇ ਉੱਤੇ ਰੋਸ ਪ੍ਰਗਟ ਕਰ ਰਹੇ ਹੈ। ਪਾਕਿਸਤਾਨ ਦੇ ਵਿੱਚ ਸਾਡੇ ਜਿਹੜੇ ਅਰਾਧਿਆ ਮੰਦਿਰ ਹੈ, ਜਿਹੜੇ ਭਗਵਾਨ ਹਿੰਦੂਆਂ ਦੇ ਮੰਦਿਰ ਹੈ, ਉਹ ਜਿਹੜੇ ਪਾਕਿਸਤਾਨ ਦੇ ਉੱਥੇ ਦੇ ਲੋਕ ਹੈ, ਉਹਨੂੰ ਤੋੜ ਰਹੇ ਹੈ, ਉਹਨਾਂ ਦੀ ਮੂਰਤੀਆਂ ਨੂੰ ਕਸ਼ਤੀਗ੍ਰਸਤ ਕਰ ਰਹੇ ਹੈ, ਜਿਹਦੇ ਕਰਕੇ ਅਸੀਂ ਹਿੰਦੂ ਅੱਜ ਇਸ ਇਕਜੁੱਟ ਹੋ ਕੇ ਇਸ ਆਵਾਜ਼ ਨੂੰ ਉਠਾ ਰਹੇ ਹਾਂ ਕਿ ਹਿੰਦੂਆਂ ਅਰਾਧਿਆ ਦਾ ਅਨਾਦਰ ਨਹੀਂ ਹੋਣਾ ਚਾਹੀਦਾ।
ਸਮਾਜ ਭਲਾਈ ਹਿੱਤ ਕਾਰਜ ਲਗਾਤਾਰ ਜਾਰੀ ਨੇ। ਇਸ ਮਕਸਦ ਨਾਲ ਨੋਬਲ ਫਾਊਂਡੇਸ਼ਨ ਅਤੇ ਨੈਸ਼ਨਲ ਇੰਸ਼ੋਰੈਂਸ ਕੰਪਨੀ ਦੇ ਵੱਲੋਂ ਲੋਕਾਂ ਨੂੰ ਕਰੋਨਾ ਤੋਂ ਬਚਾਉਣ ਦੇ ਲਈ ਨੇਕ ਕਾਰਜ ਕੀਤਾ ਗਿਆ ਹੈ। ਲੋੜਵੰਦਾਂ ਨੂੰ ਮਾਸਕ ਅਤੇ ਸੈਨੀਟਾਈਜ਼ਰ ਸਮੇਤ ਹੋਰ ਜ਼ਰੂਰਤ ਦਾ ਸਮਾਨ ਤਕਸੀਮ ਕੀਤਾ ਗਿਆ ਹੈ। ਇੱਥੇ ਹੀ ਵਾਤਾਵਰਣ ਦੀ ਸ਼ੁੱਧਤਾ ਲਈ ਬੂਟੇ ਵੀ ਲਗਾਏ ਗਏ ਨੇ ਅਤੇ ਹੋਰਨਾਂ ਨੂੰ ਵੀ ਇਸ ਨੇਕ ਕਾਰਜ ਦੇ ਵਿੱਚ ਯੋਗਦਾਨ ਪਾਉਣ ਦੀ ਅਪੀਲ ਕੀਤੀ ਗਈ।
ਇਹ ਫੰਕਸ਼ਨ ਜੀ ਨੈਸ਼ਨਲ ਇੰਸ਼ੋਰੈਂਸ ਦੇ ਫਾਊਂਡੇਸ਼ਨ ਡੇ ਦੇ ਉਪਲਕਸ਼ ਵਿੱਚ ਤੇ ਪਲੱਸ ਨੋਬਲ ਫਾਊਂਡੇਸ਼ਨ ਦੇ ਨਾਲ ਮਿਲ ਕੇ ਅਸੀਂ ਆਰਗੇਨਾਈਜ਼ ਕਰ ਰਹੇ ਹਾਂ, ਜਿਹਦੇ ਵਿੱਚ ਅੱਜ ਅਸੀਂ ਜਿਹੜੇ ਥੱਲੇ ਵਾਲੇ ਤਬਕੇ ਦੇ ਕੁਝ ਲੋਕ ਨੇ ਜਾਂ ਜਿਹੜੇ ਵਰਕਿੰਗ ਕਲਾਸ ਦੇ ਲੋਕ ਨੇ, ਉਹਨਾਂ ਨੂੰ ਮਾਸਕ, ਕਾੜਾ, ਸਾਬਣ ਇਹ ਡਿਸਟ੍ਰੀਬਿਊਟ ਕਰ ਰਹੇ ਹਾਂ, ਜਿਹੜਾ ਕਿ ਉਹਨਾਂ ਨੂੰ ਕਰੋਨਾ ਤੋਂ ਪ੍ਰੋਟੈਕਟ ਕਰੇ। ਪਲੱਸ ਇਸ ਆਫਿਸ ਨੇ ਅਸੀਂ ਸਾਰਿਆਂ ਰਲ ਕੇ ਉਪਰਾਲਾ ਇਹ ਕੀਤਾ ਹੈ ਕਿ ਅੱਜ ਪਲਾਂਟੇਸ਼ਨ ਕਰਕੇ ਅਸੀਂ ਆਪਣੇ ਫਾਊਂਡੇਸ਼ਨ ਡੇ ਨੂੰ ਸੈਲੀਬ੍ਰੇਟ ਕਰੀਏ। ਇਹ ਨੈਸ਼ਨਲ ਇੰਸ਼ੋਰੈਂਸ ਦਾ ਇੱਕ is a way to reach society, way to contribute to the welfare and good being of the society. ਇਹ ਇੱਕ ਅਸੀਂ ਵੱਲੋਂ ਇੱਕ ਛੋਟੀ ਪਹਿਲ ਕਰ ਰਹੇ ਹਾਂ, ਜਿਹਦੇ ਲਈ ਆਫ ਕੋਰਸ ਮੈਂ ਆਪਣੀ ਟੀਮ ਲਈ ਤੇ ਪਲੱਸ ਨੋਬਲ ਫਾਊਂਡੇਸ਼ਨ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਨੋਬਲ ਫਾਊਂਡੇਸ਼ਨ ਨੇ ਤੇ ਨੈਸ਼ਨਲ ਇੰਸ਼ੋਰੈਂਸ ਨੇ ਜਿਹੜੇ ਵਰਕਰ ਇੱਥੇ ਕੰਮ ਕਰ ਰਹੇ ਨੇ, ਉਹਨਾਂ ਨੂੰ ਮਾਸਕ, ਕਾੜਾ ਔਰ ਉਹਨਾਂ ਨੂੰ ਸਾਬਣ ਡਿਸਟ੍ਰੀਬਿਊਟ ਕੀਤਾ ਤਾਂ ਕਿ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਮਾਸਕ ਪਾ ਕੇ ਰੱਖਣਾ ਤਾਂ ਕਿ ਕਰੋਨਾ ਹਜੇ ਘਟਿਆ ਨਹੀਂ, ਪਰ ਆਪਾਂ ਨੇ ਇਹਨਾਂ ਬਚਾਅ ਪੂਰਾ ਕਰਕੇ ਰੱਖਣਾ। ਨੋਬਲ ਫਾਊਂਡੇਸ਼ਨ ਨੇ ਪਹਿਲਾਂ ਇਹਨਾਂ ਲੋਕਾਂ ਨੂੰ ਰਾਸ਼ਨ ਵੀ ਵੰਡਿਆ। ਨੋਬਲ ਫਾਊਂਡੇਸ਼ਨ 36 ਸਕੂਲ ਚਲਾ ਕੇ 5000 ਬੱਚੇ ਜਿਹੜੇ ਪੜ੍ਹਾ ਰਿਹਾ। ਹੁਣ ਬੱਚਿਆਂ ਦੀ ਆਨਲਾਈਨ ਪੜ੍ਹਾਈ ਚੱਲ ਰਹੀ ਹੈ, ਬਹੁਤ ਅੱਛੀ ਚੱਲ ਰਹੀ ਹੈ। ਨੋਬਲ ਫਾਊਂਡੇਸ਼ਨ ਦਾ ਮਕਸਦ ਜਿਹੜਾ ਹੈਗਾ, ਜਿਹੜੇ ਸਲਮ ਬਸਤੀਆਂ 'ਚ ਲੋਕ ਰਹਿੰਦੇ ਨੇ, ਉਹਨਾਂ ਨੂੰ ਐਜੂਕੇਟ ਕੀਤਾ ਜਾਏ, ਉਹਨਾਂ ਨੂੰ ਉਹਨਾਂ ਦੇ ਪੈਰਾਂ 'ਤੇ ਖੜ੍ਹਾ ਕੀਤਾ ਜਾਏ।
ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਕ ਅਜਿਹਾ ਅਨੋਖਾ ਵਿਆਹ ਜੋ ਕਿ ਸਮਾਜ ਦੇ ਲਈ ਵੱਖਰੀ ਮਿਸਾਲ ਪੇਸ਼ ਕਰ ਗਿਆ ਹੈ। ਬਿਨਾਂ ਲੈਣ ਦੇਣ ਅਤੇ ਦਹੇਜ ਦੇ ਹੋਏ ਇਸ ਵਿਆਹ ਦੀ ਹਰ ਕੋਈ ਸ਼ਲਾਘਾ ਕਰ ਰਿਹਾ ਹੈ। ਲੁਧਿਆਣਾ ਦੇ ਇੱਕ ਪਰਿਵਾਰ ਦੇ ਵੱਲੋਂ ਆਪਣੀ ਬੇਟੀ ਦਾ ਵਿਆਹ ਸਾਦੇ ਢੰਗ ਨਾਲ ਕੀਤਾ ਗਿਆ ਤੇ ਹੋਰਨਾਂ ਨੂੰ ਵੀ ਅਜਿਹੀ ਹੀ ਰਵਾਇਤ ਅਪਣਾਉਣ ਦਾ ਸੰਦੇਸ਼ ਦਿੱਤਾ ਗਿਆ।
ਮੇਰੇ ਮਨ 'ਚ ਉਦੋਂ ਆਇਆ ਜਦੋਂ ਮੈਂ ਆਪਣੀ ਬੇਟੀ ਦੀ ਮੈਰਿਜ ਕੀਤੀ ਅਤੇ ਬੇਟੀ ਦਾ ਮੈਰਿਜ ਬੜੀ ਮੈਂ ਧੂਮ ਧਾਮ ਨਾਲ ਕੀਤੀ, ਤਿੰਨ ਚਾਰ ਫੰਕਸ਼ਨ ਕੀਤੇ। ਮੈਂ ਦੇਖਿਆ ਕਿਤੇ ਨਾ ਕਿਤੇ ਬੇਟੀ ਦੇ ਮਾਂ ਬਾਪ ਦੇ ਉੱਪਰ ਪ੍ਰੈਸ਼ਰ ਹੁੰਦਾ। ਜਦੋਂ ਆਪਾਂ ਕੁਛ ਵੀ ਕਰਦੇ ਹਾਂ, ਫਾਈਨੈਂਸ਼ੀਅਲ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ। ਮੇਰੇ ਮਨ 'ਚ ਆਇਆ, ਜਿੱਦਾਂ ਮੈਂ ਆਪਣੀ ਬੇਟੀ ਦਾ ਵਿਆਹ ਕੀਤਾ, ਉੱਦਾਂ ਹੀ ਮੈਂ ਆਪਣੇ ਬੇਟੇ ਦਾ ਵਿਆਹ ਕਰਾਂਗਾ ਔਰ ਬਿਨਾਂ ਦਹੇਜ ਤੋਂ ਕਰਾਂਗਾ ਔਰ ਕੋਈ ਵੀ ਉਹਨਾਂ ਤੋਂ ਮੈਂ ਮਿਲਣੀਆਂ ਨਹੀਂ ਕਰਵਾਵਾਂਗਾ, ਕਿਸੇ ਕਿਸਮ ਦਾ ਪ੍ਰੈਸ਼ਰ ਨਹੀਂ ਪਾਵਾਂਗਾ। ਉਹਨਾਂ ਨੂੰ ਇੰਨੀ ਕੁ ਰਿਲੀਫ ਦੇਵਾਂਗਾ, ਉਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਮੈਂ ਲੜਕੀ ਦੀ ਮੈਰਿਜ ਕਰ ਰਿਹਾ ਜਾਂ ਲੜਕੇ ਦੀ ਮੈਰਿਜ ਕਰ ਰਿਹਾ।
ਤੇ ਗੱਲ ਕਰਦੇ ਹਾਂ ਅਗਲੀ ਖਬਰ ਦੀ। ਓਮੈਕਸ ਰੈਜ਼ੀਡੈਂਸ ਦੀਆਂ ਚੋਣਾਂ 10 ਜਨਵਰੀ ਨੂੰ ਹੋਣ ਜਾ ਰਹੀਆਂ, ਜਿਸ ਨੂੰ ਲੈ ਕੇ ਉਮੀਦਵਾਰਾਂ ਦੇ ਵੱਲੋਂ ਜ਼ੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਪ੍ਰਧਾਨਗੀ ਦੇ ਅਹੁਦੇ ਦੇ ਉਮੀਦਵਾਰ ਵਿਪਨ ਜੈਨ ਦੇ ਵੱਲੋਂ ਵੀ ਰੋਡ ਸ਼ੋਅ ਕੱਢਿਆ ਗਿਆ ਤੇ ਲੋਕਾਂ ਤੋਂ ਵੋਟ ਅਪੀਲ ਕੀਤੀ ਗਈ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਇਆਂ ਉਹਨਾਂ ਆਪਣੀ ਜਿੱਤ ਤੋਂ ਬਾਅਦ ਸਾਰੀਆਂ ਸਮੱਸਿਆਵਾਂ ਦਾ ਹੱਲ ਪਹਿਲ ਦੇ ਆਧਾਰ ਤੇ ਕਰਨ ਦੀ ਵੀ ਗੱਲ ਆਖੀ ਹੈ।
ORWS Omaxe royal residency ਦੀਆਂ ਚੋਣਾਂ ਲੜ ਰਿਹਾ ਜੀ ਮੈਂ। ਇਹ ਓਮੈਕਸ ਪੱਖੋਵਾਲ ਰੋਡ ਤੇ ਰੈਜ਼ੀਡੈਂਸੀ ਹੈਗੀ ਹੈ ਤੇ ਉਹਦੀਆਂ 10 ਜਨਵਰੀ ਨੂੰ ਚੋਣਾਂ ਹੈਗੀਆਂ, ਉਹਦੇ ਲਈ ਆਪਾਂ ਰੋਡ ਸ਼ੋਅ ਕੱਢ ਰਹੇ ਹਾਂ।
ਤੇ ਤੁਸੀਂ ਆਪ ਕਿਹੜੀ ਪੋਸਟ ਵਾਸਤੇ ਕੰਡਕਟ ਕਰ ਰਹੇ ਹੋ?
ਮੈਂ ਪ੍ਰੈਜ਼ੀਡੈਂਟ ਦੀ ਪੋਸਟ ਲਈ ਖੜ੍ਹਿਆ।
ਠੀਕ ਹੈ, ਤੇ ਤੁਹਾਡੇ ਕੰਟੈਂਡਰ ਕੌਣ ਨੇ ਆਪੋਜ਼ਿਟ?
ਵਨੀਤ ਹਾਂਡਾ ਜੀ।
ਓਕੇ।
ਕਿਵੇਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਭਾਜੀ? ਲੋਕਾਂ ਦਾ ਬਹੁਤ ਭਾਰੀ ਸਹਿਯੋਗ ਮਿਲ ਰਿਹਾ ਜੀ। ਬਾਕੀ ਹਜੂਮ ਤੁਸੀਂ ਸਾਰਾ ਦੇਖ ਰਹੇ ਹੋ।
ਸਰ, ਇੱਕ ਸੁਸਾਇਟੀ ਬਣਨ ਨੂੰ ਜਾ ਰਹੀ ਹੈ ਨਵੀਂ, ਜਿਹੜੀ ਕਿ ਪਹਿਲਾਂ ਐਗਜ਼ਿਸਟ ਆਲਰੇਡੀ ਔਰ ORSW ਔਰ ਓਮੈਕਸ ਰਾਇਲ ਰੈਜ਼ੀਡੈਂਸੀ ਵੈਲਫੇਅਰ ਸੁਸਾਇਟੀ ਹੈ, ਜਿਹੜੀ ਕਿ ਆਲਰੇਡੀ ਐਗਜ਼ਿਸਟ ਕਰਦੀ ਹੈ। ਉਹਦੀਆਂ ਅੱਜ ਇਲੈਕਸ਼ਨਾਂ ਹੋਣ ਜਾ ਰਹੀਆਂ ਨੇ 10 ਤਰੀਕ ਨੂੰ ਤੇ ਉਸ ਇਲੈਕਸ਼ਨ ਦੇ ਸੰਦਰਭ ਦੇ ਵਿੱਚ ਇਹ ਰੈਲੀ ਕੱਢੀ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ ਵੀ ਕਿਹੜੀ ਟੀਮ ਨਵੀਂ, ਜਿਹੜੀ ਕਿ ਇੱਕ ਬੜੀ ਇਮਾਨਦਾਰ, ਐਫੀਸ਼ੀਐਂਟ ਅਤੇ ਲਾਈਕ ਮਾਈਂਡਡ ਟੀਮ ਜਿਹੜੀ ਆ, ਉਹ ਅੱਗੇ ਆ ਰਹੀ ਹੈ।
ਉਧਰ ਖੰਨਾ ਦੇ ਵਿੱਚ ਈਸਾਈ ਭਾਈਚਾਰੇ ਦੇ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਕੈਥੋਲਿਕ ਚਰਚ ਦੇ ਫਾਦਰ ਨੇ ਸੰਬੋਧਨ ਕੀਤਾ ਅਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਪਾਸਟਰ ਗੁਰਮੁਖ ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀ ਤੇ ਮ੍ਰਿਤਕ ਦੇਹ ਨੂੰ ਦਫਨਾਉਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਹੈ ਅਤੇ ਇਸ ਮਸਲੇ ਦੇ ਵਿੱਚ ਪੁਲਿਸ ਦੇ ਵੱਲੋਂ ਮਦਦ ਕਰਨ ਦੀ ਬਜਾਏ ਖੱਜਲ ਖੁਆਰ ਕੀਤਾ ਗਿਆ, ਜਿਸ ਨਾਲ ਈਸਾਈ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਅੱਜ ਦੀ ਕਾਨਫਰੰਸ ਦਾ ਸਾਡਾ ਮੇਨ ਮੁੱਦਾ ਇਹੀ ਆ, ਅੱਜ ਅਸੀਂ ਸਾਰੇ ਅਲੱਗ-ਅਲੱਗ ਚਰਚਾਂ ਤੋਂ ਜਿੰਨੇ ਵੀ ਸਾਡੇ ਪਾਸਟਰ ਸਾਹਿਬਾਨ ਆ, ਅਸੀਂ ਇੱਥੇ ਇਕੱਠੇ ਹੋਏ ਆ। ਔਰ ਕੱਲ੍ਹ ਬੜੀ ਮੰਦਭਾਗੀ ਇੱਕ ਘਟਨਾ ਸਾਡੇ ਸ਼ਹਿਰ ਦੇ ਵਿੱਚ ਵਾਪਰੀ ਹੈ। ਉਹ ਇਹ ਹੈ ਕਿ ਸਾਡੀ ਕ੍ਰਿਸਚਨ ਭਾਈਚਾਰੇ ਨੂੰ ਜਿਹੜਾ ਕਬਰਸਤਾਨ ਅਲਾਟ ਕੀਤਾ ਗਿਆ ਹੈ, ਉਹਦੇ ਵਿੱਚ ਜਿਹੜੀ ਇੱਕ ਕਬਰ ਪੁੱਟੀ ਸੀ ਇੱਕ ਸਾਡੇ ਭਾਈਚਾਰੇ ਦੇ ਨਾਲ ਸੰਬੰਧਿਤ ਪਾਸਟਰ ਗੁਰਮੁਖ ਉਹਨਾਂ ਦੀ ਪਤਨੀ ਦਾ ਡੈਥ ਹੋ ਗਈ ਸੀ ਤੇ ਉਹਨਾਂ ਨੂੰ ਦਫਨਾਉਣਾ ਸੀ, ਤੇ ਉਹ ਕਬਰ ਐਸਐਚਓ ਸਿਟੀ 1 ਦੇ ਨੇ, 2 ਦੇ ਐਸਐਚਓ ਨੇ ਉਹ ਕਬਰ ਬੰਦ ਕਰਵਾ ਦਿੱਤੀ। ਮੈਨੂੰ ਲੱਗਦਾ ਕਿ ਉਹਨਾਂ ਨੂੰ ਸ਼ਾਇਦ ਉਹਨਾਂ ਸਰ ਨੂੰ ਪਤਾ ਨਹੀਂ ਸੀ ਕਿ ਇਹ ਕਬਰਸਤਾਨ ਦਾ ਮੁੱਦਾ ਕੀ ਹੈ ਔਰ ਇਹ ਗੌਰਮੈਂਟ ਨੇ ਅਲਾਉ ਕੀਤਾ ਹੈ ਔਰ ਪੂਰੀ ਤਰ੍ਹਾਂ ਦੇ ਨਾਲ ਮੇਰੇ ਖਿਆਲ ਦੇ ਨਾਲ ਇਹ ਮਸਲਾ ਸੁਲਝਿਆ ਨਹੀਂ ਹੈ, 2016 ਤੋਂ ਲਟਕਿਆ ਪਿਆ ਹੈ। ਸੋ ਸਾਡੀ ਗੌਰਮੈਂਟ ਦੇ ਅੱਗੇ ਇਹੀ ਬੇਨਤੀ ਹੈ ਕਿ ਅੱਗੇ ਤੋਂ ਸਾਡੀ ਕਿਸੇ ਵੀ ਲਾਸ਼ ਦੀ ਬੇਅਦਬੀ ਨਾ ਹੋਵੇ।
ਤੇ ਹੁਣ ਗੁੰਮਸ਼ੁਦਗੀ ਦੀ ਕੰਮ ਸੂਚਨਾ। ਇਸ ਤਸਵੀਰ ਜੋ ਤੁਸੀਂ ਵੇਖ ਰਹੇ ਹੋ ਮਲਵਿੰਦਰ ਸਿੰਘ ਦੀ ਹੈ, ਜਿਸ ਦੀ ਉਮਰ ਕਰੀਬ 28 ਸਾਲ, ਕੱਦ 5 ਫੁੱਟ 3 ਇੰਚ ਤੇ ਰੰਗ ਸਾਫ਼ ਹੈ। ਇਹ ਲੁਧਿਆਣਾ ਦੇ ਪ੍ਰੀਤ ਨਗਰ ਦਾ ਵਸਨੀਕ ਹੈ ਅਤੇ 31 ਦਸੰਬਰ 2020 ਤੋਂ ਲਾਪਤਾ ਹੈ। ਪਰਿਵਾਰ ਦੇ ਵੱਲੋਂ ਹਰ ਥਾਂ ਭਾਲ ਕੀਤੇ ਜਾਣ ਤੇ ਵੀ ਇਸ ਬਾਰੇ ਕੁਝ ਪਤਾ ਨਹੀਂ ਚੱਲ ਸਕਿਆ। ਸੋ ਜੇਕਰ ਤੁਹਾਨੂੰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਹੋਵੇ ਤਾਂ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੰਪਰਕ ਕਰਨ ਦੇ ਲਈ ਨੰਬਰ ਨੋਟ ਕਰ ਲਵੋ: 78370 18632, 7009845539। ਤੇ ਜਾਣ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ ਇੱਕ ਵਾਰ ਫਿਰ ਤੋਂ। ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼ ਜਾਰੀ। ਕਿਸਾਨਾਂ ਦੀ ਹਮਾਇਤ ਵਿੱਚ ਆਂਗਨਵਾੜੀ ਵਰਕਰਾਂ ਤੇ ਸੀਟੂ ਦੇ ਵੱਲੋਂ ਰੋਸ ਪ੍ਰਦਰਸ਼ਨ। ਜੇਲ੍ਹ ਭਰੋ ਅੰਦੋਲਨ ਦੀ ਕੀਤੀ ਸ਼ੁਰੂਆਤ। ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਕੀਤੀ ਬੁਲੰਦ। ਕਿਸਾਨੀ ਸੰਘਰਸ਼ ਦਾ ਹਰ ਵਰਗ ਦੇ ਵੱਲੋਂ ਸਮਰਥਨ। ਦਿੱਲੀ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਖੰਨਾ ਤੋਂ ਮਹਿਲਾਵਾਂ ਦਾ ਜੱਥਾ ਹੋਇਆ ਰਵਾਨਾ। ਸਾਬਕਾ ਫੌਜੀਆਂ ਨੇ ਵੀ ਕਿਸਾਨਾਂ ਦਾ ਕੀਤਾ ਸਮਰਥਨ, ਖੇਤੀ ਕਾਨੂੰਨ ਰੱਦ ਕਰਨ ਦੀ ਮੰਗ। ਪੰਜਾਬ ਦੇ ਵਿੱਚ ਬਰਡ ਫਲੂ ਦਾ ਖਤਰਾ ਨਹੀਂ, ਸਮਰਾਲਾ ਦੇ ਪੋਲਟਰੀ ਫਾਰਮ ਦੇ ਮਾਲਕ ਨੇ ਕੀਤਾ ਦਾਅਵਾ। ਠੰਡ ਕਾਰਨ ਹੋ ਰਹੀ ਹੈ ਪੰਛੀਆਂ ਦੀ ਮੌਤ, ਲੋਕਾਂ ਨੂੰ ਅਫਵਾਹਾਂ ਤੋਂ ਦੂਰ ਰਹਿਣ ਦੀ ਦਿੱਤੀ ਸਲਾਹ। ਸਮਾਜ ਲਈ ਵੱਖਰੀ ਮਿਸਾਲ ਬਣਿਆ ਵਿਆਹ, ਬਿਨਾਂ ਲੈਣ ਦੇਣ ਅਤੇ ਦਹੇਜ ਦੇ ਹੋਇਆ ਵਿਆਹ। ਲੋਕਾਂ ਨੂੰ ਦਹੇਜ ਨਾ ਲੈਣ ਅਤੇ ਨਾ ਦੇਣ ਦਾ ਦਿੱਤਾ ਸੁਨੇਹਾ। ਫਿਲਹਾਲ ਲੁਧਿਆਣਾ ਖਬਰਨਾਮਾ ਦੇ ਵਿੱਚ ਬਸ ਇੰਨਾ ਹੀ। ਜੇਕਰ ਤੁਸੀਂ ਕੋਈ ਵੀ ਜਾਣਕਾਰੀ ਜਾਂ ਸੁਝਾਅ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ news@fastway.in ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਨੂੰ www.fastway.in ਤੇ ਆਨਲਾਈਨ ਵੀ ਦੇਖ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।